ਦੇਖ ਲਓ, ਓਕੇ ਆ। ਤੇ ਹੋਰ ਹੁਣ ਕੀ ਕਰਨਾ? ਚਲੋ, ਤੇ ਹੁਣ ਗੱਡੀ ਆਪਾਂ ਕੱਟਣੀ ਆ ਉਹੀ ਯੂ ਟਰਨ, ਉੱਥੋਂ ਯੂ ਟਰਨ ਕਰਨੀ ਗੱਡੀ। ਹੁਣ ਦੇਖਣਾ ਆ, ਮਿਸਟੇਕ ਨਾ ਹੋਣ ਦਿਓ। ਬਾਕੀ ਹੁਣ ਮੈਂ ਜਿੱਦਾਂ ਸਮਝਾਇਆ ਤੁਹਾਨੂੰ, ਮੋੜ ਕਿੱਦਾਂ ਕੱਟਣੇ, ਯੂ ਟਰਨ ਕਿੱਦਾਂ ਗੱਡੀ ਕਰਨੀ ਆ, ਜਿਹੜੇ ਉਹ ਆਪਣੇ ਆ ਚੁਰਸਤੇ ਆ ਕਿੱਦਾਂ ਉਹਨੂੰ ਕ੍ਰੋਸ ਕਰਨਾ ਆ, ਸਾਰਾ ਜਾਣੀ ਕਿ ਖਿਆਲ ਰੱਖਣਾ ਆ। ਕਾਹਲੀ ਵਾਲਾ ਕੋਈ ਕੰਮ ਨਹੀਂ ਕਰਨਾ। ਇਹ ਨਹੀਂ ਹੈਗਾ ਕਿ ਆਪਾਂ ਸਪੀਡ ਤੇ ਗੱਡੀ ਰੱਖਣੀ ਆ, ਗੱਡੀ ਹੌਲੀ ਹੀ ਆਪਾਂ ਮੋੜ ਕੱਟਣੇ ਆ। ਜਿਹੜੇ ਆਪਣੇ ਆ ਚੁਰਸਤੇ ਆ, ਉੱਥੋਂ ਵੀ ਗੱਡੀ ਹੌਲੀ ਹੀ ਲੈ ਕੇ ਜਾਣੀ ਆ, ਉੱਥੋਂ ਆਪਾਂ ਸਪੀਡ ਨਹੀਂ ਜ਼ਿਆਦਾ ਰੱਖਣੀ, ਠੀਕ ਹੈ। ਹੁਣ ਦੇਖੋ, ਚੈੱਕ ਕਰੋ, ਰੋਡ ਖਾਲੀ ਆ, ਲੈਫਟ ਇੰਡੀਕੇਟਰ ਲਾ ਲਓ ਇੱਥੋਂ ਹੁਣ ਆਪਣਾ, ਠੀਕ ਹੈ। ਦੇਖ ਲਓ ਪਹਿਲਾਂ ਰੋਡ ਖਾਲੀ ਹੋਵੇ, ਅੱਗੇ ਵੀ ਰੋਡ ਖਾਲੀ ਹੋਵੇ ਤਾਂ ਪਿੱਛੇ ਵੀ ਰੋਡ ਖਾਲੀ ਹੋਵੇ, ਫੇਰ ਗੱਡੀ ਨੂੰ ਤੋਰਿਓ। ਚਲੋ, ਥੋੜ੍ਹੀ ਥੋੜ੍ਹੀ ਗੱਡੀ ਤੋਰੋ। ਇੱਧਰੋਂ ਚੈੱਕ ਕਰ ਲਿਓ, ਦੇਖ ਲਿਓ ਕੁਛ ਆਉਂਦਾ ਤਾਂ ਨਹੀਂ। ਇੱਧਰੋਂ ਦੇਖੋ, ਗੱਡੀ ਆਉਂਦੀ ਆ, ਫਿਰ ਬ੍ਰੇਕ ਲਾ ਲਓ, ਕਿਉਂਕਿ ਇੱਧਰੋਂ ਗੱਡੀ ਨਹੀਂ ਆਪਾਂ ਕਰ ਸਕਦੇ ਆ। ਹੋਇਆ ਖਾਲੀ, ਤੋਰੋ, ਚਲੋ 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 ਚਲੋ, ਲੈ ਕੇ ਆਓ ਗੱਡੀ ਲੈਫਟ ਸਾਈਡ ਨੂੰ। ਹਾਂ, ਠੀਕ ਆ। ਹੁਣ ਉੱਥੇ ਯੂ ਟਰਨ ਜਿੱਦਾਂ ਤੁਹਾਨੂੰ ਮੈਂ ਸਮਝਾਇਆ, ਉੱਦਾਂ ਯੂ ਟਰਨ ਕਰਿਓ। ਬਾਕੀ ਬ੍ਰੇਕ ਦਾ ਮੈਂ ਤੁਹਾਨੂੰ ਦੱਸਿਆ ਆ, ਜੇ ਕੋਈ ਮੂਹਰੇ ਆ ਗਿਆ, ਗੱਡੀ ਆਪਾਂ ਨੂੰ ਸਟਾਪ ਕਰਨੀ ਪੈਣੀ ਆ। ਚਲੋ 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 ਚਲੋ। ਦੇਖੋ ਹੁਣ ਘੁਮਾਓ, ਇੱਧਰੋਂ ਵੀ ਦੇਖਣਾ ਆ। ਸਾਰੀ ਘੁਮਾਓ ਗੱਡੀ, ਸਾਰੀ ਘੁਮਾਓ, ਸਾਰੀ ਘੁਮਾਓ। ਦੇਖ ਲਿਆ ਸੀ ਮੋਟਰਸਾਈਕਲ ਵਾਲਾ, ਬਸ ਫਿਰ ਇੱਦਾਂ ਗੱਡੀ ਆਪਾਂ ਨੂੰ ਸਲੋ ਕਰਨੀ ਪੈਣੀ ਹੈ, ਕਿਉਂਕਿ ਮੋਟਰਸਾਈਕਲ ਵਾਲਿਆਂ ਨੇ ਇਹ ਨਹੀਂ ਦੇਖਣਾ, ਕਈ ਜ਼ਿਆਦਾ ਇੱਦਾਂ ਹੁੰਦੇ ਆ, ਇਹ ਨਹੀਂ ਦੇਖਦੇ ਕਿ ਗੱਡੀ ਇੱਧਰ ਨੂੰ ਟਰਨ ਹੁੰਦੀ ਪਈ ਹੈ। ਉਹਨਾਂ ਨੇ ਓਵਰਟੇਕ ਕਰਨ ਦੀ ਕਰਨੀ ਥੱਲਿਓਂ ਹੀ। ਅੱਗੇ ਹੁਣ ਮੋੜ ਆਪਾਂ ਉਹੀ ਕੱਟਣਾ ਰਾਈਟ। ਅੱਗੇ ਰਾਈਟ, ਖਿਆਲ ਨਾਲ, ਠੀਕ ਆ। ਚੈੱਕ ਕਰਕੇ, ਦੇਖ ਕੇ, ਜੇ ਖਾਲੀ ਹੋਇਆ ਗੱਡੀ ਚਾੜ੍ਹ ਕੇ ਕੱਟ ਕਰਨੀ ਆ, ਤੁਹਾਨੂੰ ਦੱਸਿਆ ਇਹ ਵੀ, ਕਿਉਂਕਿ ਜਿਹੜੀ ਆਪਣੀ ਲੈਫਟ ਸਾਈਡ ਆ ਫਿਰ ਉਹ ਅੱਗੇ ਆ। ਗੱਡੀ ਵੀ ਦੇਖ ਕੇ, ਗੱਡੀ ਵੀ ਦੇਖੋ ਕਿੱਧਰ ਨੂੰ ਜਾਣੀ ਆ ਉਹ। ਕਲੱਚ ਦੱਬੋ, ਸਟਾਪ ਕਰਨੀ ਪੈਣੀ ਗੱਡੀ। ਇਹਨੂੰ ਹਾਰਨ ਦੱਬੋ, ਸਟਾਪ। ਸਟੀਅਰਿੰਗ ਘੁਮਾਓ ਇੱਧਰ ਨੂੰ, ਉਹ ਰੁਕੀ ਗਈ ਉੱਥੇ। ਇੱਕ ਮਿੰਟ, ਕਿੱਧਰ ਨੂੰ ਜਾਣਾ ਹੁਣ ਤੁਹਾਨੂੰ ਪਤਾ ਹੀ ਲੱਗਦਾ। ਚਲੋ ਤੋਰੋ ਗੱਡੀ, ਕਲੱਚ ਛੱਡੋ। ਕਈਆਂ ਨੇ ਇੰਡੀਕੇਟਰ ਨਹੀਂ ਲਾਇਆ ਹੁੰਦਾ, ਉਹਨੇ ਵੇਟ ਵੀ ਬਹੁਤ ਕੀਤੀ ਇੱਥੇ। ਚਲੋ ਛੱਡਤਾ ਸਾਰਾ ਕਲੱਚ, ਇੰਡੀਕੇਟਰ ਬੰਦ ਕਰੋ। ਬਹੁਤ ਵਧੀਆ, ਠੀਕ ਹੈ। ਕਿਉਂਕਿ ਇੱਦਾਂ ਜਗ੍ਹਾ ਨਹੀਂ ਹੈ ਨਾ ਹੈਗੀ ਆ, ਫਿਰ ਗੱਡੀ ਆਪਾਂ ਇੱਦਾਂ ਰੋਕਣੀ ਆ। ਜਗ੍ਹਾ ਹੈਗੀ ਆ ਫਿਰ ਚਾੜ੍ਹ ਕੇ ਕੱਟ ਸਕਦੇ ਆ, ਕਿਉਂਕਿ ਇੱਕ ਰੋਡ ਵੀ ਉਦਾਂ ਦਾ ਸੀਗਾ, ਘੱਟ ਸੀ ਰੋਡ, ਤਾਂ ਕਰਕੇ ਗੱਡੀ ਆਪਾਂ ਚਾੜ੍ਹ ਕੇ ਕੱਟ ਨਹੀਂ ਸਕਦੇ ਸੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ, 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 ਚਲੋ। ਮੂਹਰੇ ਵੀ ਦੇਖਣਾ, ਆਹ ਦੇ ਮੂਹਰਲਾ, ਮੂਹਰਲਾ ਕੀ ਕਰਦਾ ਦੇਖ ਕੇ। ਚਲੋ ਤੋਰੋ ਗੱਡੀ। ਇੱਦਾਂ ਇਹਨਾਂ ਨੇ ਦੇਖਣਾ ਥੋੜ੍ਹੀ ਨਾ ਕਿ ਮੂਹਰੇ ਗੱਡੀ ਆਉਂਦੀ, ਵੇਟ ਕਰ ਲਈਏ, ਉਹ ਆਪਾਂ ਨੂੰ ਬ੍ਰੇਕ ਲਾਉਣੀ ਪੈਣੀ ਹੈ। ਚਲੋ ਥੋੜ੍ਹੀ ਸਪੀਡ ਦੱਬੋ। ਹੁਣ ਆਹ ਵੀ ਚੁਰਸਤਾ ਵੀ ਤੁਸੀਂ ਦੇਖਣਾ ਕਿੱਦਾਂ ਕ੍ਰਾਸ ਕਰਨਾ ਇੱਥੋਂ। ਆਹ ਦੇ, ਆਹ ਦੇ, ਦੇਖਣਾ ਆ। ਹੁਣ ਦੇ ਗੱਡੀ ਨਾਲੇ ਆਪਣੀ ਸਿੱਧੀ ਰੱਖਿਆ ਕਰੋ, ਇੱਦਾਂ ਗੱਡੀ ਰਾਈਟ ਨਹੀਂ ਜਾਣੀ ਚਾਹੀਦੀ ਆ। ਪਹਿਲੀ ਗੱਲ ਹੈ, ਜਿੱਦਾਂ ਹੁਣ ਆਪਾਂ ਨੂੰ ਲੈਫਟ ਸਾਈਡ ਤੋਂ ਦੀਂਹਦਾ ਨਹੀਂ ਸੀਗਾ, ਮੈਂ ਤੁਹਾਨੂੰ ਕੀ ਦੱਸਿਆ ਹੁੰਦਾ, ਇੱਥੇ ਕੀ ਕਰਨਾ ਸੀ? ਹੌਰਨ ਨਹੀਂ ਦੱਬਣਾ ਸੀ। ਜਿੱਥੇ ਰਾਹ ਨਹੀਂ ਦੀਂਹਦਾ ਹੁੰਦਾ, ਉੱਥੇ ਲੰਬਾ ਜਿਹਾ ਹੌਰਨ ਛੱਡੀਦਾ ਹੁੰਦਾ। ਪਰ ਮੋਟਰਸਾਈਕਲ ਤਾਂ ਚਲੋ ਨਿਕਲ ਗਿਆ ਸੀ, ਆਪਣੀ ਗੱਡੀ ਸਲੋ ਸੀਗੀ। ਜੇ ਉਹਦੇ ਪਿੱਛੇ ਹੋਰ ਕੋਈ ਆਉਂਦਾ ਹੁੰਦਾ ਤੇ ਗੱਡੀ ਰੋਕਣੀ ਪੈਣੀ ਸੀ। ਉਹਦਾ ਰਾਈਟ ਪੈਰ ਤਾਂ ਬ੍ਰੇਕ ਤੇ ਰੱਖਿਆ ਸੀ ਨਾ। ਠੀਕ ਆ। ਇੱਥੋਂ ਲੈਫਟ। ਜਿਹੜਾ ਆਹ ਮੋੜ ਕੱਟਣਾ ਹੈ, ਗੱਡੀ ਆਪਣੀ ਅੱਗੇ ਨੂੰ ਨਹੀਂ ਜਾਣੀ ਚਾਹੀਦੀ ਹੈ, ਗੱਡੀ ਪਿੱਛੋਂ ਕੱਟ ਹੋਣੀ ਚਾਹੀਦੀ ਹੈ, ਕਿਉਂਕਿ ਜੇ ਅੱਗੇ ਚੱਲ ਗਈ, ਰਾਈਟ ਸਾਈਡ ਤੇ ਚੱਲ ਜਾਣੀ ਹੈ। ਚਲੋ, ਹਾਂ, ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਬਸ ਲੈਫਟ ਸਾਈਡ ਤੇ ਰੱਖਿਓ, ਉਹਨੇ ਨਿਕਲ ਜਾਣਾ ਹੈ। ਟਾਇਰ ਸਿੱਧੇ ਕਰ ਦਿਓ ਬਸ, ਬਹੁਤ ਸੋਹਣਾ, ਠੀਕ ਹੈ। ਤਾਂ ਹੀ ਕਹਿੰਦਾ ਹੁੰਦਾ, ਗੱਡੀ ਜਿਹੜੀ ਆਪਣੀ ਸਾਈਡ ਤੇ ਰਹੂਗੀ, ਅਗਲਾ ਬੰਦਾ ਵੀ ਸੌਖਾ ਨਿਕਲ ਜਾਂਦਾ ਹੁੰਦਾ ਹੈ। ਉਹਨੇ ਆਪਣੀ ਸਾਈਡ ਤੇ ਰਹਿਣਾ, ਆਪਾਂ ਆਪਣੀ ਸਾਈਡ ਤੇ ਹਾਂ। ਬਹੁਤ ਜਾਣੀ ਕਿ ਵਧੀਆ ਅੱਜ ਮੋੜ ਕੱਟ ਹੁੰਦੇ ਤੁਹਾਡੇ, ਅੱਜ ਬਹੁਤ ਵਧੀਆ ਮੋੜ ਕੱਟ ਹੁੰਦੇ। ਹੁਣ ਨਾਲੇ ਆਪਾਂ ਆਹ ਜਿਹੜਾ ਰੂਟ ਹੈ ਉਹ ਵੀ ਚੇਂਜ ਕਰ ਦੇਣਾ। ਰੂਟ ਆਪਾਂ ਚੇਂਜ ਕਰਾਂਗੇ, ਦੇਖਾਂਗੇ। ਜਾਂ ਨਾਵਲਟੀ ਵਾਲਾ ਦੇਖਾਂਗੇ ਰੂਟ, ਟ੍ਰੈਫਿਕ ਵਾਲਾ ਪਹਿਲਾਂ ਦੇਖ ਲਵਾਂਗੇ, ਠੀਕ ਆ। ਇੱਥੋਂ ਗੱਡੀ ਲੈ ਕੇ ਜਾਓ ਰਾਈਟ। ਨਾ ਵੀ ਸਹੀ ਮੋੜ ਹੁਣ ਕੱਟੇਗਾ। ਬਹੁਤ ਵਧੀਆ, ਸਿੱਧੀ ਕਰਨ ਦਾ ਵੀ ਦੇਖ ਲਿਓ। ਬਹੁਤ ਵਧੀਆ, ਸਹੀ ਆ, ਬਹੁਤ ਸੋਹਣੇ। ਤੇ ਅਗਲਾ ਮੋੜ ਰਾਈਟ। ਬਸ, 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 ਠੀਕ ਹੈ। ਚਲੋ, ਸਹੀ ਆ। ਚਲੋ, ਬਾਕੀ ਜਦੋਂ ਮੋੜ ਕੱਟਦੇ ਆ, ਕੱਟਣ ਤੋਂ ਪਹਿਲਾਂ ਦੇਖਦੇ ਹੁੰਦੇ ਕਿ ਮੂਹਰੇ ਤੇ ਨਹੀਂ ਕੋਈ ਆਉਂਦਾ, ਬਸ ਇਹ ਜ਼ਰੂਰ ਦੇਖ ਲੈਣਾ। ਜਿੱਥੇ ਨਹੀਂ ਦੀਂਹਦਾ, ਉੱਥੇ ਹੌਰਨ ਲੰਬਾ ਜਿਹਾ ਛੱਡਣਾ ਹੀ ਆ। ਬਾਕੀ ਟੀ ਪੁਆਇੰਟ ਇਹ ਵੀ ਤੁਹਾਨੂੰ ਮੈਂ ਸਮਝਾਇਆ ਆ, ਕਿੱਦਾਂ ਇੱਥੋਂ ਲੈ ਕੇ ਜਾਣੀ, ਉੱਦਾਂ ਲੈ ਕੇ ਜਾਇਓ।
ਇੱਥੋਂ ਰਾਈਟ ਜਾਣਾ ਆਪਾਂ। ਠੀਕ ਆ। ਹੌਰਨ ਜ਼ਰੂਰ ਦਿਆ ਕਰੋ, ਹੌਰਨ। ਇੱਧਰ ਵੀ ਦੇਖਣਾ, ਉੱਧਰ ਵੀ ਦੇਖਣਾ। ਹਾਂ, ਠੀਕ ਆ, ਖਾਲੀ ਆ। ਬ੍ਰੇਕ ਛੱਡ ਦੋ, ਬ੍ਰੇਕ ਨਹੀਂ ਦੱਬੀ ਦੀ ਹੁੰਦੀ, ਸਿੱਧੇ ਕਰੋ। ਕਿਉਂਕਿ ਜੇ ਤਾਂ ਨਾ ਹਾਫ ਕਲੱਚ ਤੇ ਬ੍ਰੇਕ ਆਪਾਂ ਜ਼ਿਆਦਾ ਦੱਬ ਦਈਏ, ਗੱਡੀ ਨੇ ਬੰਦ ਹੋ ਜਾਣਾ। ਜਿੱਦਾਂ ਹੁਣ ਵਾਈਬ੍ਰੇਟ ਕਰਦੀ ਸੀ ਨਾ ਗੱਡੀ, ਇੱਦਾਂ ਬ੍ਰੇਕ ਨਹੀਂ ਲਾਈ ਦੀ ਹੁੰਦੀ। ਜੇ ਹਾਂ ਕੋਈ ਮੂਹਰੇ ਆ ਗਿਆ, ਫਿਰ ਕਲੱਚ ਫੁੱਲ ਡਾਊਨ ਕਰਕੇ ਬ੍ਰੇਕ ਲਾਉਣੀ ਹੈ। ਚੈੱਕ ਕਰਕੇ ਕ੍ਰਾਸ ਕਰਿਓ ਚੌਰਸਤੇ ਨੂੰ। ਚਲੋ, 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 ਇੱਧਰੋਂ ਦੇਖਿਓ ਬਸ, ਇੱਧਰੋਂ ਦੇ ਰੋਡ ਖਾਲੀ, ਕਲੀਅਰ ਆ। ਚਲੋ, ਹੁਣ ਆਪਾਂ ਰਾਈਟ ਮੋੜ ਕੱਟਣਾ ਆ। ਇਹ ਵੀ ਤੁਹਾਨੂੰ ਦੱਸਿਆ, ਚਾੜ੍ਹ ਕੇ ਗੱਡੀ ਕੱਟਣੀ ਹੈ ਇੱਥੋਂ। ਬਸ ਚੈੱਕ ਕਰਕੇ, ਸ਼ੀਸ਼ਾ ਦੇਖ ਕੇ, ਮੂਹਰੇ ਦੇਖ ਕੇ ਫੇਰ ਗੱਡੀ ਟਰਨ ਕਰਿਓ, ਠੀਕ ਆ? ਚੈੱਕ ਕਰਕੇ। ਓਕੇ, ਪਿੱਛੇ ਰੋਡ ਖਾਲੀ ਆ, ਠੀਕ ਆ। ਥੋੜ੍ਹੀ ਵਧਾ ਕੇ ਛੱਡੇ, ਓਕੇ ਆ। ਬਸ ਆਪਣੀ ਲੈਫਟ ਸਾਈਡ ਤੇ। ਬਹੁਤ ਵਧੀਆ। ਇੰਡੀਕੇਟਰ ਠੀਕ ਆ। ਦੂਜਾ ਗੇਅਰ ਲਾਓ, ਚਲੋ ਇੱਥੇ। ਤਾਂ ਖਾਲੀ ਕਲੱਚ ਦਬਾ ਕੇ ਰੇਸ ਛੱਡੋ, ਰੇਸ ਛੱਡ ਕੇ। ਪਰ ਆਹ ਗਲਤੀ ਨਹੀਂ ਆਪਣੀ ਹਲੇ ਸੁਧਰਦੀ। ਪਹਿਲੀ ਗੱਲ ਇਹ ਆ, ਮੈਂ ਤੁਹਾਨੂੰ ਇਹ ਸਮਝਾਇਆ, ਜਦੋਂ ਆਪਾਂ ਹੁਣ ਗੇਅਰ ਪਾਉਣਾ ਆ, ਜਿੱਦਾਂ ਹੁਣ ਸਪੀਡ ਆਪਣੀ ਵੱਧ ਗਈ ਆ, ਰੇਸ ਛੱਡ ਕੇ ਕਲੱਚ ਦੱਬ ਕੇ ਹੀ ਗੇਅਰ ਆਪਾਂ ਪਾਉਣਾ ਆ। ਆਪਾਂ ਫੇਰ ਹੁਣ ਗੇਅਰ ਪਾਉਣ ਲੱਗੇ ਸੀਗੇ, ਨਾ ਕਲੱਚ ਦੱਬਦੇ ਸੀਗੇ, ਨਾ ਆਪਾਂ ਰੇਸ ਛੱਡਦੇ ਸੀਗੇ। ਇਹ ਦੇਖ ਲਓ, ਮਿਸਟੇਕ ਹੈ ਆਪਣੀ। ਇਹ ਗਲਤੀਆਂ ਨਾ ਕਰੋ, ਇਹ ਵੀ ਗਲਤੀ ਆਪਾਂ ਸੁਧਾਰਨੀਆਂ ਆ। ਹੁਣ ਮੂਹਰੇ ਦੇਖ ਕੇ, ਮੂਹਰੇ ਵਿੱਚ ਰਸਤਾ ਆ, ਚੈੱਕ ਕਰਕੇ। ਇੱਥੇ ਹੌਰਨ ਫੇਰ ਦੱਬੋ ਇੱਕ ਵਾਰ, ਮੂਹਰੇ ਬ੍ਰੇਕਰ ਵੀ ਆ, ਅੱਗੇ ਜਾ ਕੇ ਰੇਸ ਛੱਡਣੀ ਪੈਣੀ ਸਾਨੂੰ। ਠੀਕ ਆ, ਸਹੀ ਆ। ਜੇ ਤਾਂ ਜ਼ਿਆਦਾ ਵੱਡਾ ਬ੍ਰੇਕਰ ਹੋਵੇ, ਉਹ ਪਹਿਲੇ ਗੇਅਰ ਵਿੱਚ ਫੇਰ ਆਪਾਂ ਪਾਰ ਕਰਨਾ ਆ, ਪਹਿਲੇ ਗੇਅਰ ਵਿੱਚ ਤਾਂ, ਕਿਉਂਕਿ ਨਹੀਂ ਤਾਂ ਉਹਨੇ ਜੰਪ ਬਹੁਤ ਜ਼ਿਆਦਾ ਖਾਣਾ ਗੱਡੀ ਨੇ। ਪਹਿਲਾ ਗੇਅਰ ਪਾਉਣਾ ਪੈਂਦਾ ਹੁੰਦਾ ਜ਼ਿਆਦਾ ਵੱਡੇ ਬ੍ਰੇਕਰ ਤੇ, ਹਾਫ ਕਲੱਚ।
ਇੱਥੇ ਵੀ ਪਹਿਲਾ ਗੇਅਰ ਪਾਣੀ।
ਪਹਿਲਾ ਗੇਅਰ ਹੀ ਲਾਉਣਾ ਪੈਣਾ ਹੁਣ ਆਪਾਂ ਨੂੰ ਇੱਥੇ, ਹਾਂ, ਕਿਉਂਕਿ ਦੂਸਰੇ ਗੇਅਰ ਵਿੱਚ ਗੱਡੀ ਨਹੀਂ ਆਪਾਂ ਲੈ ਕੇ ਜਾ ਸਕਦੇ। ਰਾਈਟ ਜਾਣਾ ਆਪਾਂ ਇੱਥੋਂ, ਰਾਈਟ ਇੰਡੀਕੇਟਰ, ਕਲੱਚ ਫੁੱਲ। ਮੂਹਰੇ ਐਕਟਿਵਾ ਵੀ ਰੁਕੀ ਹੋਈ, ਖਿਆਲ ਨਾਲ ਚੈੱਕ ਕਰਕੇ, ਗਲਤੀ ਨਾ ਕੋਈ ਹੋਵੇ। ਚਲੋ ਤੋਰੋ ਗੱਡੀ।
ਚਲੋ ਲੈ ਜਾਓ, ਚਾੜ੍ਹ ਦਿਓ ਗੱਡੀ, ਠੀਕ ਹੈ, ਬਹੁਤ ਵਧੀਆ। ਸ਼ੀਸ਼ਾ ਤਾਂ ਦੇਖਦੇ ਆ ਨਾ, ਜਿੱਦਾਂ ਹੁਣ ਆਪਾਂ ਗੱਡੀ ਰਾਈਟ ਕੱਟੀ ਆ, ਸ਼ੀਸ਼ਾ ਕਿਹੜਾ ਦੇਖਿਆ ਸੀ? ਰਾਈਟ ਦੇਖਿਆ ਸੀ? ਬਸ ਸਹੀ ਆ। ਚਲੋ, ਪਰ ਸ਼ੀਸ਼ਾ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਓਵਰਟੇਕ ਕਰਨ ਲੱਗ ਪੈਂਦੇ ਆ, ਫਿਰ ਉਦੋਂ ਪੰਗਾ ਪੈਂਦਾ। ਕਿਉਂਕਿ ਜੇ ਕੋਈ ਓਵਰਟੇਕ ਕਰਦਾ, ਫੇਰ ਨਹੀਂ ਗੱਡੀ ਆਪਾਂ ਤੋਰਨੀ, ਫੇਰ ਰੋਕੀ ਰੱਖਣੀ। ਜਦੋਂ ਰੋਡ ਖਾਲੀ ਹੋ ਗਿਆ, ਫੇਰ ਗੱਡੀ ਆਪਾਂ ਤੋਰਨੀ ਆ। ਹੁਣ ਆਹ ਵੀ ਚੁਰਸਤਾ ਦੇਖ ਕੇ, ਆਹ ਦੇਖਣਾ ਮੂਹਰੇ ਗੱਡੀ, ਚਲੋ ਰੁਕ ਗਈ, ਚਲੋ ਤੋਰੋ, ਸਪੀਡ ਦੱਬੋ, ਹੁਣ ਐਕਸਲੇਟਰ ਦੱਬ ਲਓ। ਇੱਦਾਂ ਹੁਣ ਕਈ ਤਾਂ ਚੱਲ ਵਧੀਆ ਆ, ਰੁਕ ਜਾਂਦੇ ਆ, ਪਰ ਕਈ ਨਹੀਂ ਗੱਡੀਆਂ ਵਾਲੇ ਰੁਕਦੇ ਵੀ ਨਹੀਂ ਆ, ਕਈ ਮੋਟਰਸਾਈਕਲ ਵਾਲੇ ਵੀ ਨਹੀਂ ਰੁਕਦੇ ਆ। ਕਈਆਂ ਨੂੰ ਚਲੋ ਵਧੀਆ ਰੂਲ ਪਤਾ ਆ। ਹੌਲੀ ਹੌਲੀ। ਹੁਣ ਅਗਲਾ ਜਦੋਂ ਮੋੜ ਆਪਾਂ ਕੱਟਣਾ ਲੈਫਟ, ਉਹ ਵੀ ਤੁਹਾਨੂੰ ਦੱਸਿਆ, ਉਹ ਚਾੜ੍ਹ ਕੇ ਹੀ ਗੱਡੀ ਕੱਟਣੀ ਆ, ਕਿਉਂਕਿ ਥੱਲਿਓਂ ਗੱਡੀ ਕੱਟਤੀ, ਉਹ ਫਿਰ ਰੋਂਗ ਗੱਡੀ ਕੱਟ ਹੋਣੀ ਆ, ਉਹ ਟਾਇਰ ਚੜ੍ਹ ਜਾਣੇ ਆ। ਲਗਾਓ ਇੱਥੋਂ ਲੈਫਟ ਇੰਡੀਕੇਟਰ, ਹੌਲੀ ਪਰ ਅੱਛਾ, ਜੇ ਕੋਈ ਮੂਹਰੇ ਆ ਗਿਆ ਤਾਂ ਗੱਡੀ ਆਪਣੀ ਰੋਕਣੀ ਪੈਣੀ ਆ। ਰਸਤਾ ਬਹੁਤ ਘੱਟ ਆ, ਤਾਂ ਦੋ ਗੱਡੀਆਂ ਨਹੀਂ ਨਿਕਲਣੀਆਂ। ਜੇ ਮੂਹਰੇ ਬਾਈਕ ਬੂਕ ਆ ਗਈ ਤਾਂ ਵੀ ਗੱਡੀ ਰੋਕ ਲਿਓ। ਬਹੁਤ ਸੋਹਣੀ, ਠੀਕ ਆ, ਓਕੇ ਆ। ਚਲੋ, ਬਹੁਤ ਵਧੀਆ। ਚਲੋ, ਬਹੁਤ ਵਧੀਆ, ਹੁਣ ਮੋੜ ਤੁਹਾਡੇ ਵਧੀਆ ਕੱਟ ਹੋਣ ਲੱਗ ਪਏ ਆ। ਓਕੇ ਆ ਮੋੜ।